ਪਰ ਇੱਕ ਗੱਲ ਜਿਹੜੀ ਮੈਂ ਦੇਖੀ ਹੈ ਕਿ ਜਦੋਂ ਭਾਈ Deep Sidhu ਹੋਰੀ ਆਉਂਦੇ ਨੇ ਮੈਦਾਨ ਦੇ ਵਿੱਚ, ਨੌਜਵਾਨੀ ਮੈਂ ਦੇਖਦਾ ਬੜਾ ਫਰਕ ਆਇਆ। ਸੋਸ਼ਲ ਮੀਡੀਆ ਵਰਤਦਿਆਂ ਨੂੰ ਮੈਨੂੰ ਵੀ ਲੱਗਦਾ 12 13 ਸਾਲ 14 ਸਾਲ ਹੋ ਗਏ ਹੋਣੇ ਆ। ਮੈਂ ਪਹਿਲਾਂ ਵੀ ਉਹ ਪੀਰੀਅਡ ਦੇਖਿਆ, ਉਸ ਤੋਂ ਬਾਅਦ ਦਾ ਵੀ ਦੇਖਿਆ। ਹੁਣ ਨੌਜਵਾਨ ਜਿਹੜੇ ਬੜੀ ਸਿਆਣੀਆਂ ਗੱਲਾਂ ਕਰਨ ਲੱਗ ਪਏ ਆ, ਜਿੱਦਾਂ ਨਾ ਹਰ ਗੱਲ ਦੀ ਸਮਝ ਪੈ ਗਈ ਹੋਵੇ ਵੀ ਬਣ ਕੀ ਰਿਹਾ, ਪਿੱਛੇ ਕੀ ਚੱਲਦਾ।
ਹਾਂਜੀ,
ਪਹਿਲਾਂ ਇਹ ਹੁੰਦਾ ਸੀ ਜੋ ਖਬਰ ਆ ਗਈ ਉਹਦੇ ਉੱਤੇ ਬਸ ਯਕੀਨ ਕਰ ਲੈਣਾ, ਪਰ ਅੱਜ ਖਬਰ ਦੀ ਤਹਿ ਤੱਕ ਜਾਇਆ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਨੌਜਵਾਨੀ 'ਚ ਫਰਕ ਪੈ ਗਿਆ ਇੱਕ ਵਾਰ ਫੇਰ, ਹਨਾ?
ਦੇਖੋ, ਜਦੋਂ ਸੰਤ ਜੀ ਹੈ ਨਾ, ਜੇ ਅੱਗੇ ਵੀ ਆਪਾਂ ਇਹ ਗੱਲ ਕੀਤੀ ਹੈ, ਜਿਹੜੀ ਇਹ ਸੋਚ ਆ, ਇਹ ਸੰਤ ਜੀ ਦੀ ਸੋਚ ਆ ਜਾਂ ਦੀਪ ਦੀ ਸੋਚ ਆ, ਇਹ ਖਾਲਸੇ ਦੀ ਸੋਚ ਆ, ਇਹ ਸਾਡੇ ਗੁਰੂ ਸਾਹਿਬਾਂ ਦੀ ਸੋਚ ਆ, ਇਹ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੋਚ ਤੇ ਪ੍ਰਚਾਰ ਆ।
ਹੂੰ ਹਾਂ ਹੂੰ ਹਾਂ ਹੂੰ ਹੂੰ
ਸੋ ਇਹ ਕਿਸੇ ਇਕੱਲੇ ਦੀ, ਤੁਹਾਡੀ ਮੇਰੀ ਜਾਂ ਕਹਿ ਲਓ ਭਾਈ ਅਵਤਾਰ ਸਿੰਘ ਖੰਡੇ ਦੀ, ਹਰਦੀਪ ਸਿੰਘ ਨਿੱਜਰ ਦੀ ਜਾਂ ਸੰਤਾਂ ਦੀ, ਦੀਪ ਦੀ, ਇੱਦਾਂ ਨਹੀਂ ਗਾ, ਇਹ ਸਾਰਿਆਂ ਦੀ ਸੋਚ ਆ, ਜਿੱਦਾਂ ਪੰਥ ਦੀ ਸੋਚ ਆ।
ਹਾਂ ਹਾਂ ਹਾਂ
ਸੋ ਇਹ ਗੱਲ ਆ ਕਿ ਜਿੰਨਾ ਚਿਰ ਜਿੱਦਾਂ ਖਾਲਸਾ ਉੱਦਾਂ ਚੱਲਦਾ ਰਿਹਾ ਨਾ, ਜਿੱਦਾਂ ਮਹਾਰਾਜ ਨੇ ਕਿਹਾ ਵੀ ਖਾਲਸਾ ਇੱਦਾਂ ਰਹੇ, ਆਪਦੇ ਰਹਿਤ ਰੱਖੇ, ਵੀ ਖਾਲਸੇ ਸਜੋ, ਸੇਵਾ ਕਰੋ, ਓਨਾ ਚਿਰ ਹੈ ਨਾ ਚੀਜ਼ਾਂ ਦੇਖੋ ਖਾਲਸਾ ਰਾਜ ਵੀ ਬਹਾਲ ਹੋ ਗਿਆ ਸੀਗਾ।
ਹੂੰ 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 ਹੂੰ
ਪਰ ਜਦੋਂ ਆਪਾਂ ਉਹ ਚੀਜ਼ਾਂ ਛੱਡਤੀਆਂ, ਆਪਾਂ ਪਿੱਛੇ ਪੈ ਗਏ।
ਹੂੰ
ਇਹ ਸੋ ਦੇਖੋ, ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਸੀ, ਉਹ ਵੀ ਗੱਦਾਰੀਆਂ ਰਾਹੀਂ ਲੂਜ਼ ਹੋਇਆ, ਹਨਾ।
ਬਿਲਕੁਲ।
ਹੁਣ ਵੀ ਇਹੀ ਚੀਜ਼ਾਂ ਚੱਲ ਰਹੀਆਂ। ਜਿਹੜੀ ਤੁਸੀਂ ਗੱਲ ਕੀਤੀ ਸਿਆਣਪ ਦੀ, ਹਾਂਜੀ, ਜਿਹੜੀ ਯੂਥ ਦੀ, ਉਹ ਜਿਹੜੀ ਸੰਤ ਜੀ ਦਾ ਪ੍ਰਚਾਰ ਕਰਨ ਦਾ ਤਰੀਕਾ ਸੀਗਾ, ਉਹ ਮੈਨੂੰ ਲੱਗਦਾ 18-20 ਕਸੈਟਾਂ ਸੀਗੀਆਂ।
ਹੂੰ
ਉਹ ਹਜੇ ਵੀ ਸਾਧ ਸੰਗਤ ਜੀ ਸਾਊਂਡ ਕਲਾਊਡ 'ਤੇ ਜੇ ਤੁਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਨਾਂ ਸਰਚ ਕਰੋ, ਉਹ ਕਸੈਟਾਂ ਆ ਜਾਂਦੀਆਂ, ਸੇਵਾਦਾਰਾਂ ਨੇ ਅਪਲੋਡ ਕੀਤੀਆਂ ਹੋਈਆਂ।
ਸਾਰੀਆਂ ਬਿਲਕੁਲ,
ਉਹ ਆਪਾਂ ਨੂੰ ਸੁਣਨੀਆਂ ਚਾਹੀਦੀਆਂ, ਕਿਉਂਕਿ ਦੀਪ ਨੇ ਵੀ ਉੱਥੋਂ ਹੀ ਇੰਸਪੀਰੇਸ਼ਨ ਲਈ।
ਡੈਫੀਨੇਟਲੀ।
ਦੀਪ ਜਿਹੜੇ ਆਪਣੇ ਸ਼ਹੀਦ ਸਿੰਘ ਸੀ, ਪਰਿਵਾਰ ਸੀ, ਉਹਨਾਂ ਨਾਲ ਰਹਿੰਦਾ ਬਹਿੰਦਾ ਰਿਹਾ, ਉਹਨਾਂ ਨਾਲ ਖੇਲਦਾ ਰਿਹਾ, ਹਨਾ, ਉੱਥੇ ਵੱਡਾ ਹੋਇਆ।
ਹੂੰ
ਸੋ ਉਹਨੂੰ ਟੱਚ ਸੀਗੀ ਉਹ ਸ਼ਹੀਦ ਪਰਿਵਾਰਾਂ ਦੀ ਵੀ ਇਹ ਕਿਉਂ ਸ਼ਹੀਦ ਹੋਏ ਆ, ਸੰਤ ਜੀ ਕਿਉਂ ਸ਼ਹੀਦ ਹੋਏ, ਸਿੰਘ ਕਿਉਂ ਸ਼ਹੀਦ ਹੋਏ, ਉਹ ਚਾਹੁੰਦੇ ਕੀ ਸੀ।
ਹਾਂ ਹੂੰ
ਸੋ ਇਹ ਚੀਜ਼ ਦੀਪ ਨੇ ਪਿਕਅਪ ਕਰਕੇ ਇਹਨੂੰ ਲੈਂਗੁਏਜਾਂ ਚੇਂਜ ਕਰਤੀਆਂ, ਇੰਗਲਿਸ਼, ਹਿੰਦੀ ਤੇ ਪੰਜਾਬੀ 'ਚ ਸਿੰਪਲ ਤਰੀਕੇ ਨਾਲ ਸਮਝਾਉਣ ਦੀ ਕੀਤੀ।
ਹੂੰ
ਹੁਣ ਤੁਸੀਂ ਦੇਖੋ, ਮੈਂ ਕਿਸੇ ਸੇਵਾਦਾਰ ਦਾ, ਸੌਰੀ, ਕੋਈ ਪ੍ਰੋਡਿਊਸਰ ਆ ਜਿਹੜੇ ਦੀਪ ਨਾਲ ਕੰਮ ਕਰਦਾ ਹੁੰਦਾ ਸੀ, ਉਹਨੇ ਗੱਲ ਕੀਤੀ ਸੀਗੀ ਕਿ ਇਹ ਜਾ ਹੀ ਨਹੀਂ ਰਿਹਾ, ਦੀਪ ਜਾ ਹੀ ਨਹੀਂ ਰਿਹਾ।
ਹੂੰ ਹੂੰ
ਹੁਣ ਕਈ ਕਹਿ ਦਿੰਦੇ ਆ ਸ਼ਹੀਦ ਆਪਣੇ ਜਿਨ੍ਹਾਂ ਨੇ ਕੁਰਬਾਨੀ ਕੀਤੀ ਕਿ ਨਹੀਂ ਹੈਗੇ। ਜਿਹੜਾ ਬੰਦਾ ਜਾ ਹੀ ਨਹੀਂ ਰਿਹਾ, ਜਾਣੀ ਸੋਸ਼ਲ ਮੀਡੀਆ 'ਤੇ ਪ੍ਰੈਵਲੈਂਟ ਆ, ਜਾਣੀ ਤੁਸੀਂ ਸੋਸ਼ਲ ਮੀਡੀਆ ਦੇਖੋ, ਵੀਡੀਓ ਭਰੀਆਂ ਪਈਆਂ, ਆਈ ਜਾਂਦੀ ਆਈ ਜਾਂਦੀ।
ਭਰੀਆਂ ਪਈਆਂ।
ਤੇ ਇੱਦਾਂ ਹੁੰਦਾ ਕਈ ਵਾਰੀ ਆਪਾਂ ਦੇਖਦੇ ਆ ਤੇ ਆਪਾਂ ਕਹਿੰਦੇ ਯਾਰ ਆਹ ਤਾਂ ਮੈਂ ਦੇਖੀ ਨਹੀਂ ਸੀ ਪਹਿਲਾਂ।
ਹਾਂ
ਮਤਲਬ ਹਜੇ ਵੀ ਉਹਦੇ ਗਏ ਤੋਂ ਬਾਅਦ ਵੀ ਪ੍ਰਚਾਰ ਹੋ ਰਿਹਾ, ਉਹਦੀਆਂ ਗੱਲਾਂ ਜਿਹੜੀਆਂ ਨਾ ਉਹ ਮੈਸੇਜ ਛੱਡ ਗਈਆਂ ਆਪਣੇ ਲਈ।
ਹਾਂ ਬਿਲਕੁਲ ਬਿਲਕੁਲ।
ਕਰਕੇ ਜਿਹੜਾ ਦੀਪ ਸੀ ਉਹ ਵਾਕਈ ਦੀਪ ਸੀਗਾ, ਉਹ ਸਾਨੂੰ ਜਗਾ ਗਿਆ, ਹਨਾ।
ਹੂੰ ਵਾਹ, ਬਿਲਕੁਲ ਬਿਲਕੁਲ ਬਿਲਕੁਲ। ਹਾਂ
ਉਹ ਇੱਕ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੇ ਵੀ ਗੱਲ ਕੀਤੀ ਸੀ ਨਾ, ਕਹਿੰਦੇ ਵੀ ਇੱਕ ਹਨੇਰਾ ਸੀਗਾ, ਫੇਰ ਕਹਿੰਦੇ ਇੱਕ ਦੀਪ ਉੱਠਿਆ, ਕਹਿੰਦਾ ਮੈਂ ਹਨੇਰੇ ਨੂੰ ਕਾਬਜ ਨਹੀਂ ਹੋਣ ਦਊਂਗਾ ਜਾਂ ਇਹਨੂੰ ਮੈਂ ਦੂਰ ਕਰਕੇ ਹਟੂੰਗਾ, ਹਨਾ।
ਹਾਂ ਹੂੰ ਹਾਂ ਹਾਂ ਹਾਂ
ਉਹ ਗੱਲ ਆ, ਦੀਪ ਵਾਕਈ ਦੀਪ ਸੀਗਾ, ਹਨਾ।
ਵਾਹ। ਹੂੰ
ਸੋ ਦੀਪ ਦੀ ਗੱਲ ਤੋਂ ਮੈਨੂੰ ਯਾਦ ਆਇਆ, 17 ਤਰੀਕ ਨੂੰ 7:30 ਵਜੇ ਇੱਥੋਂ ਅਸੀਂ ਤੁਰਨਾ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਤੋਂ, ਅਸੀਂ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ ਜਾਣਾ।
ਹੂੰ ਜੀ।
ਇਹ ਟ੍ਰਿਪ ਦਾ ਅਸੀਂ ਨਾਂ ਰੱਖਿਆ ਪਾਤਸ਼ਾਹੀ ਦਾਅਵਾ ਟੂਰ।
ਹੂੰ ਅੱਛਾ।
ਸੋ ਇੱਥੋਂ ਅਸੀਂ ਸੰਗਤਾਂ ਨੂੰ ਬੇਨਤੀ ਕੀਤੀ ਹੈ 7 ਵਜੇ ਵੀ ਪਹੁੰਚਿਆ ਜਾਵੇ, ਪਰ ਪਹਿਲਾਂ ਬੁਕਿੰਗ ਕੀਤੀ ਜਾਵੇ, ਇੱਥੇ ਐਡਮਿਨ ਆਫਿਸ ਆ ਕੇ ਬੁਕਿੰਗ ਕੀਤੀ ਜਾਵੇ, ਬਕਾਇਦਾ ਰਸੀਦ ਮਿਲੂਗੀ ਸੰਗਤਾਂ ਨੂੰ।
ਹਾਂ ਠੀਕ ਹੈ।
ਤੇ ਫਿਰ ਆਪਾਂ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ ਜਾਣਾ ਕਮਿੰਗ ਸੈਟਰਡੇ 7:30 ਵਜੇ ਇੱਥੋਂ ਲੇਟੈਸਟ ਤੁਰਨਾ, ਉਦੋਂ ਪਹਿਲਾਂ ਪਹਿਲਾਂ ਪਲੀਜ਼ ਪਹੁੰਚਣ ਦੀ ਕੋਸ਼ਿਸ਼ ਕਰਿਓ ਸਾਧ ਸੰਗਤ ਜੀ, ਜਿਨ੍ਹਾਂ ਨੇ ਜਾਣਾ 7 ਵਜੇ ਪਹੁੰਚਿਓ, because ਬਹੁਤ ਲੰਬਾ ਦਿਨ ਆ।
ਹੂੰ ਹੂੰ
ਵਿਕਟੋਰੀਆ ਐਲਬਰਟ ਮਿਊਜ਼ੀਅਮ ਜਾ ਕੇ ਆਪਾਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਣ ਆ, ਥਰੋਨ ਕਹਿ ਲਈਏ, ਉਹ ਦੇਖਣਾ।
ਹਾਂ ਹੂੰ
ਜਿਹੜੀਆਂ ਹੋਰ ਯਾਦਗਾਰਾਂ ਉਸ ਮਿਊਜ਼ੀਅਮ 'ਚ, ਹੋਰ ਮਿਊਜ਼ੀਅਮ 'ਚ ਨਹੀਂ ਜਾਣਾ ਕਿਉਂਕਿ ਗਾਂਹ ਫਿਰ ਆਪਾਂ ਥੈਟਫਰਡ ਜਾਣਾ, ਜਿਹੜੀਆਂ ਉੱਥੇ ਮਹਾਰਾਜਾ ਦਲੀਪ ਸਿੰਘ ਦੀਆਂ ਯਾਦਗਾਰਾਂ, ਜਿਹੜੇ ਕਿ ਲਾਸਟ ਮਹਾਰਾਜਾ ਆਪਣੇ ਖਾਲਸਾ ਰਾਜ ਦੇ, ਜਿਨ੍ਹਾਂ ਨੂੰ ਇਹਨਾਂ ਨੇ ਅੰਗਰੇਜ਼ਾਂ ਨੇ ਕਿਡਨੈਪ ਕਰਕੇ, ਮੈਂ ਕਹੂੰਗਾ ਕਨਵਰਟ ਕਰਕੇ, ਉਹਨੂੰ ਮਾਇਆ ਦਿਖਾ ਕੇ, ਦੁਨੀਆ ਦੀ ਚਮਕ ਦਿਖਾ ਕੇ ਖਾਲਸੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ।
ਜੀ। ਹੂੰ ਹੂੰ
ਉਹ ਚੀਜ਼ ਨੂੰ ਆਪਾਂ ਜਿਹੜੀ ਸਾਡੀ ਸੋਵਰੇਨਿਟੀ ਆ, ਜਿਹੜਾ ਸਾਡਾ ਪਾਤਸ਼ਾਹੀ ਦਾਅਵਾ, ਜਿੱਦਾਂ ਦੀਪ ਕਹਿੰਦਾ ਹੁੰਦਾ ਸੀਗਾ, ਕਿੰਨੇ ਲਫ਼ਜ਼ ਲਿਆਂਦੇ ਨਾ ਦੀਪ ਨੇ, ਹਨਾ, ਨਿਸ਼ਾਨ ਸਾਹਿਬ ਦੀ ਅਗਵਾਈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ, ਖਾਲਸੇ ਦੀ, ਫਸਲਾਂ ਦੀ ਨਹੀਂ ਨਸਲਾਂ ਦੀ, ਕਿੰਨਾ ਕੁਛ ਉਹ ਦੀਪ, ਜਿੱਦਾਂ ਆਪਣੇ ਪੁਰਾਣੇ ਜਿਹੜੀਆਂ ਟਰਮਸ ਸੀਗੇ, ਟਰਮਨੋਲੋਜੀ ਜਿਹੜੇ ਸਿੱਖ ਖਾਲਸੇ ਵਰਤਦੇ ਗਏ, ਉਹ ਚੀਜ਼ਾਂ।
ਜੀ। ਹੂੰ ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ ਫਸਲਾਂ ਦੀ ਨਹੀਂ ਨਸਲਾਂ ਦੀ ਲੜਾਈ ਹੈ। ਹੂੰ ਬਿਲਕੁਲ।
ਸੋ ਹਾਂਜੀ ਖਾਲਸਾ ਜੀ, ਸੋ ਉਹ ਲੰਬਾ ਬਹੁਤ ਟੂਰ ਹੋਣਾ, ਪਰ ਜਿਹੜਾ ਕੋਈ ਜਾ ਸਕਦਾ ਅਸੀਂ ਬੇਨਤੀ ਕਰਦੇ ਆ।
ਹਾਂ
ਸਾਡੀ ਚੌਥੀ ਕੋਚ ਚੱਲ ਰਹੀ ਆ, ਸੋ 150 ਤੋਂ ਟੱਪ ਗਿਆ ਸ਼ਾਇਦ ਨੰਬਰ।
ਹੂੰ ਅੱਛਾ, ਕੀ ਬਾਤ।
ਸੋ ਕੋਸ਼ਿਸ਼ ਕਰ ਰਹੇ ਆ, ਸਾਡੀ ਛੋਟੀ ਜਿਹੀ ਕੋਸ਼ਿਸ਼ ਆ, ਪ੍ਰੈਸ਼ਰ ਵੀ ਹੁੰਦਾ ਵੀ ਆਪਾਂ ਸੰਗਤਾਂ ਨੂੰ ਲੈ ਕੇ ਜਾਣਾ ਵੀ ਸਰ ਵਧੀਆ ਤਰੀਕੇ ਨਾਲ ਦਰਸ਼ਨ ਹੋ ਜਾਣ।
ਬਿਲਕੁਲ ਬਿਲਕੁਲ, ਜ਼ਿੰਮੇਵਾਰੀ ਹੁੰਦੀ ਬਹੁਤ ਵੱਡੀ।
ਹਾਂਜੀ, ਸੋ ਜਿਹੜਾ ਕੋਈ ਆ ਸਕਦਾ, ਸੋ ਮੈਂ ਬੇਨਤੀ ਕਰੂੰਗਾ ਭਾਈ ਸਾਹਿਬ ਨੂੰ ਜੇ ਇੱਕ ਦੋ ਦਿਨਾਂ 'ਚ ਇਹ ਪੋਸਟ ਹੋ ਜਾਵੇ ਵੀਡੀਓ, ਫਿਰ ਸੰਗਤਾਂ ਨੂੰ ਜਾਣਕਾਰੀ ਹੋ ਜਾਵੇ।
ਹੂੰ ਹਾਂ ਜ਼ਰੂਰ ਜ਼ਰੂਰ। ਬਹੁਤ ਧੰਨਵਾਦ ਕਰਦਾ ਭਾਈ ਸਾਹਿਬ।
ਤੁਹਾਡਾ ਵੀ ਧੰਨਵਾਦ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।